ਨੇ ਕਰਮ ਵਿਚਾਰੈ, ਦੀਨ ਦਿਆਲ ਦਇਆ ਨਿਤ ਦੋਖਨ ਦੇਖਤ ਹੈ ਪਰ ਦੇਤ ਨਾ ਹੈ। ਸਤਿ ਰੱਬ ਸਾਡੇ ਔਗਣਾਂ ਨੂੰ, ਗੁਨਾਹਾਂ ਨੂੰ ਵੇਖਦਾ ਹੈ, ਪਰ ਅਰਦਾਸ ਕਰਿਆ ਕਰੀਏ, ਸਤਿਗੁਰੂ ਜੈਸਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਫਿਰ ਗੁਰੂ ਸਾਹਿਬ ਕਿਰਪਾ ਕਰਦੇ। ਕਹਿਣ ਲੱਗੇ ਮਹਾਰਾਜ ਜੀ ਤੂੰ ਸਾਰਿਆਂ ਜੀਆਂ ਤੇ ਦਿਆਲਤਾ ਦਾ ਸੋਮਾ ਹੈ, ਦਇਆ ਕਰਦਾ ਹੈ, ਕਿਰਪਾ ਕਰਦਾ ਹੈ, ਮਿਹਰਬਾਨ ਹੁੰਦਾ ਹੈ।
ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ।
ਸਾਰਾ ਕੀਤਾ ਜੋ ਕੁਝ ਸੰਸਾਰ ਤੇ ਹੋ ਰਿਹਾ, ਸੰਸਾਰ ਦੀ ਇਹ ਕਾਰ ਚੱਲ ਰਹੀ ਹੈ, ਜੀਵ ਆ ਰਹੇ ਨੇ, ਜਾ ਰਹੇ ਨੇ, ਦੁੱਖ ਸੁੱਖ ਭੋਗ ਰਹੇ ਨੇ, ਇਹ ਸਾਰਾ ਕੁਝ ਤੇਰੀ ਬਖਸ਼ਿਸ਼ ਰਾਹੀਂ ਹੋ ਰਿਹਾ। ਕਹਿਣ ਲੱਗੇ ਮਹਾਰਾਜ ਜੀ ਕਿ ਕਿਆ ਹਮ ਬਾਲਕ, ਅਸੀਂ ਤੇ ਬਾਲਕ ਆ, ਅਸੀਂ ਤੇ ਜਿਵੇਂ ਬੱਚੇ ਦੀ ਮੱਤ ਹੈ ਨਾ, ਟੋਫੀ ਪਿੱਛੇ ਰੁੱਸ ਪੈਂਦਾ ਹੈ। ਕਹਿਣ ਲੱਗੇ ਸਾਡੀ ਮੱਤ ਜਿਹੜੀ ਹੈ ਨਾ, ਅਰਦਾਸ ਕਰਿਆ ਕਰੋ ਸਾਧ ਸੰਗਤ, ਅਰਦਾਸ ਕਰਕੇ ਵੀ ਜਾਈਏ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ। ਔਰ ਸਿੱਖ ਨੇ ਹਮੇਸ਼ਾ ਹੀ ਅਰਦਾਸ ਕਰਨੀ ਹੈ ਕਿ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ। ਮਨ ਨੂੰ ਨੀਵਾਂ ਰੱਖਣਾ ਹੈ ਤੇ ਮੱਤ ਕਿਹਦੇ ਅਨੁਸਾਰ ਹੀ ਚਲਾਉਣੀ ਹੈ? ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਾਹਿਬ ਜੀ ਕਹਿਣ ਲੱਗੇ ਅਸੀਂ ਬੱਚਿਆਂ ਦੀ ਨਿਆਈ ਮਾਲਕ ਜੀ, ਅਸੀਂ ਤੇਰੀ ਬਖਸ਼ਿਸ਼ ਨੂੰ ਕੀ ਜਾਣ ਸਕਦੇ ਹਾਂ? ਕਿਆ ਹਮ ਬਾਲ ਗੋਪਾਲਾ।
ਰਾਖ ਲੇਹੋ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ।
ਜਿਵੇਂ ਪਿਤਾ ਸੰਸਾਰ ਦਾ, ਇੱਕ ਸੰਸਾਰ ਦੀ ਉਦਾਹਰਨ ਹੈ, ਸਮਾਪਤੀ ਕਰੀਏ ਕਿ ਆਪ ਟੁੱਟੀ ਜੁੱਤੀ ਪਾ ਕੇ ਨਾ ਤੇ ਪੁੱਤਰ ਨੂੰ ਨਵਾਂ ਜੋੜਾ ਲੈ ਕੇ ਦਿੰਦਾ। ਸੱਸ ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ, ਬੱਚਿਆਂ ਵਾਲੇ ਹਾਂ, ਆਪ ਭੁੱਖਾ ਰਹਿ ਕੇ ਤੇ ਆਪਣੇ ਪੁੱਤਰ ਨੂੰ ਵਧੀਆ ਖਾਣ ਵਾਸਤੇ ਦਿੰਦਾ ਹੈ। ਔਰ ਸੱਚ ਹੈ ਕਿ ਜਿਵੇਂ ਦੁਨੀਆ ਸੰਸਾਰ ਵਿੱਚ ਮਾਤਾ ਪਿਤਾ ਆਪਣੇ ਪੁੱਤਰ ਲਈ ਸਭ ਤੋਂ ਕੀਮਤੀ ਮਹਿੰਗੀ ਦੁਨੀਆ ਦੀ ਚੀਜ਼ ਮੰਗਦਾ ਵੀ ਪਰਮਾਤਮਾ ਸਤਿਗੁਰੂ ਮੇਰੇ ਪੁੱਤਰ ਦੇ ਘਰ ਹੋਵੇ। ਕਦੀ ਗੁਰੂ ਦੇ ਸਿੱਖ ਬਣੀਏ, ਗੁਰੂ ਦੇ ਪੁੱਤਰ ਬਣੀਏ, ਗੁਰੂ ਵੀ ਸਭ ਤੋਂ ਕੀਮਤੀ ਦਾਤ ਜਿਹੜੀ ਹੈ ਨਾ ਉਹ ਆਪਣੀ ਸਿੱਖ ਦੀ ਝੋਲੀ ਵਿੱਚ ਪਾਉਂਦਾ। ਸਤਿ ਸਤਿਗੁਰ ਸਿੱਖ ਕਹੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੈ। ਕਹਿਣਗੇ ਮਾਲਕ ਜੀ ਅਸੀਂ ਤੁਹਾਡੇ ਬੱਚਿਆਂ ਦੀ ਤਰ੍ਹਾਂ ਤੇ ਤੁਸੀਂ ਕਿਰਪਾ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਦੀ ਮੋਹਰ ਲਾ ਕੇ ਧੰਨ ਗੁਰੂ ਅਰਜਨ ਸਾਹਿਬ ਜੀ ਕਿਰਪਾ ਕਰ ਰਹੇ ਨੇ, ਜੋ ਪਿਤਾ ਪੂਤ ਕਿਰਪਾਲਾ। ਬੜਿਆਂ ਤੇ ਆਸ, ਬੜਿਆਂ ਤੇ ਥਾਂ ਥਾਂ ਜਾ ਕੇ ਕਈ ਵਾਰੀ ਮਨੁੱਖ ਭਟਕ ਜਾਂਦਾ ਹੈ, ਪਰ ਜਦੋਂ ਗੁਰਬਾਣੀ ਨਾਲ, ਸ਼ਬਦ ਨਾਲ, ਅੰਮ੍ਰਿਤ ਵੇਲੇ ਨਾਲ, ਸੰਗਤ ਨਾਲ ਜੁੜੇ, ਅੱਜ ਸਤਿਗੁਰੂ ਸਮਝ ਆ ਗਈ ਹੈ ਕਿ ਸਗਲ ਸਮਗਰੀ ਤੁਮਰੈ ਸੂਤਰ ਧਾਰੀ ਤੁਮ ਤੇ ਹੋਏ ਸੋ ਆਗਿਆਕਾਰੀ। ਅੱਜ ਮੈਨੂੰ ਪਤਾ ਲੱਗ ਗਿਆ ਕਿ ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਅੱਜ ਮੈਨੂੰ ਸਮਝ ਆ ਗਈ ਹੈ ਕਿ ਜੈਸਾ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁੜ ਪਿਤਾ ਗਲ ਲਾਵੈ। ਗੁਰੂ ਸਾਹਿਬ ਕਿਰਪਾ ਕਰਨ। ਸਾਧ ਸੰਗਤ, ਕਈ ਵਾਰੀ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਕੇ ਵੀ ਸਾਧ ਸੰਗਤ ਉਹ ਹੱਥ ਪਵਿੱਤਰ ਨਹੀਂ ਹੁੰਦੇ ਜਿਹੜੇ ਹੱਥ ਸੇਵਾ ਕਰਕੇ ਪਵਿੱਤਰ ਹੋ ਜਾਂਦੇ ਨੇ। ਜਿਹੜੇ ਹੱਥ ਸੰਸਾਰ ਸਮਾਜ ਵਿੱਚ ਬੜੀਆਂ ਵੱਡੀਆਂ ਦੇਖੋ ਆਫਤਾਂ ਆ ਰਹੀਆਂ। ਮੈਂ ਹੁਣ ਸਮਾਪਤੀ ਵਾਲੇ ਪਾਸੇ ਆਵਾਂ। ਇਹ ਗੁਰੂ ਨੇ ਕਿਰਪਾ ਕੀਤੀ ਹੈ ਕਿ ਬੱਚਿਆਂ ਦੀ ਨਿਆਈ ਪਰਮਾਤਮਾ ਆਪਣੇ ਸੇਵਕਾਂ ਦੀ ਪ੍ਰਤਪਾਲਣਾ ਕਰਦਾ ਹੈ, ਆਪਣੇ ਸੇਵਕਾਂ ਦੀ ਰਾਖੀ ਕਰਦਾ ਹੈ, ਆਪਣੇ ਸੇਵਕਾਂ ਤੇ ਸਦਾ ਦਿਆਲ ਹੁੰਦਾ ਹੈ। ਅਰਦਾਸ ਕਰੀਏ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਰਾਖ ਲੇਹੋ ਨਾਨਕ ਜਨ ਤੁਮਰਾ ਜਿਉ ਪਿਤਾ ਪੂਤ ਕਿਰਪਾਲਾ। ਜਿਵੇਂ ਪਿਤਾ ਪੁੱਤਰ ਤੇ ਕਿਰਪਾ ਕਰਦਾ ਹੈ, ਉਹਦੇ ਤੇ ਤਰਸ ਕਰਦਾ ਹੈ, ਇਵੇਂ ਸਤਿਗੁਰੂ ਤੁਸੀਂ ਵੀ ਕਿਰਪਾ ਕਰੋ। ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਗੁਰੂ ਸਾਹਿਬ ਕਿਰਪਾ ਕਰਨ। ਇਹਨਾਂ ਅੰਮ੍ਰਿਤ ਬਚਨਾਂ ਦੀ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਹੋਈਆਂ ਨੇ। ਆਪ ਗੁਰੂ ਸੰਗਤ ਸਮੁੱਚੇ ਪ੍ਰਬੰਧ ਦਾ ਸਿੰਘ ਸਾਹਿਬ ਸਤਿਕਾਰਯੋਗ ਗਿਆਨੀ ਰਘਬੀਰ ਸਿੰਘ ਜੀ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ, ਉਹਨਾਂ ਦਾ ਧੰਨਵਾਦ। ਅਕਾਲ ਪੁਰਖ ਦਾ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਸਤਿਗੁਰੂ ਜੀ ਨੇ ਕਿਰਪਾ ਕੀਤੀ ਦੋ ਸ਼ਬਦ ਬੋਲਣ ਵਾਸਤੇ ਆਪ ਜੀ ਦੇ ਚਰਨਾਂ ਵਿੱਚ ਸਾਂਝ ਪਾਈ ਹੈ। ਗੁਰੂ ਸਾਹਿਬ ਕਿਰਪਾ ਕਰਨ। ਅਖੀਰ ਦੀਆਂ ਪਾਵਨ ਪੰਕਤੀਆਂ ਦਾ ਪਾਠ ਕਰਕੇ ਸਮਾਪਤੀ ਕਰੀਏ ਜੀ।
ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਇਆਲਾ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਰਾਖ ਲੇਹੋ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।